ਦੇਖੋ, ਪੰਜਾਬ ਨੂੰ ਬਚਾਉਣ ਦਾ ਕੋਈ ਬਾਦਲ ਪਰਿਵਾਰ ਨੇ ਜਾਂ ਬਾਦਲ ਦੀ ਪਾਰਟੀ ਨੇ ਠੇਕਾ ਨਹੀਂ ਚੁੱਕਿਆ ਹੋਇਆ, ਇਹ ਸਾਰਿਆਂ ਦਾ ਫਰਜ਼ ਬਣਦਾ। ਅਕਾਲੀ ਦਲ ਨੂੰ ਪਿਛਲੇ ਪੰਜਾਹ ਸਾਲਾਂ ਚੋਂ ਕੋਈ ਪੰਥ ਦੀ ਜਿਹਨੂੰ ਪਾਰਟੀ ਕਹਿ ਰਹੇ ਹੈ, ਕੋਈ ਪ੍ਰਾਪਤੀ ਤਾਂ ਦੱਸ ਦਿਓ। ਪੰਥ ਦੇ ਨਾਲ ਖੜਨਾ ਤੇ ਪੰਥ ਨੇ ਕਦੇ ਵੀ ਕਿਸੇ ਕੀਮਤ ਤੇ ਹੁਣ ਜਿਹੜੀ ਬਾਦਲ ਐਂਡ ਕੰਪਨੀ ਹੈ ਇਹਨੂੰ ਵੋਟਾਂ ਨਹੀਂ ਪਾਉਣੀਆਂ। ਹੁਣ ਜਦੋਂ giani harpreet singh ਉਹਨਾਂ ਨੇ ਅਕਾਲ ਤਖਤ ਤੇ ਤਖਤ ਦਮਦਮਾ ਸਾਹਿਬ ਤੇ ਖੜ੍ਹ ਕੇ ਅਰਦਾਸ ਹੀ ਕਰ ਦਿੱਤੀ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਉੱਥੇ ਹਾਜ਼ਰ ਹੈ, ਪੰਜ ਪਿਆਰੇ ਹਾਜ਼ਰ ਹੈ, ਹੋਰ ਗ੍ਰੰਥੀ ਸਿੰਘ ਹਾਜ਼ਰ ਹੈ, ਕੜਾਹ ਪ੍ਰਸ਼ਾਦ ਉਹ ਦੇਗ ਲੈ ਕੇ ਗਏ, ਬਕਾਇਦਾ ਉਹਨਾਂ ਨੇ ਅਰਦਾਸ ਕਰੀ। ਫਿਰ ਇਹ ਤੋਂ ਬਾਅਦ ਤਾਂ ਮਸਲਾ ਹੀ ਨਹੀਂ ਬਣਦਾ ਹੈਗਾ ਕਿ ਕੋਈ ਕਮੇਟੀ, ਜਾਂਚ ਕਮੇਟੀ ਬਣੇ।
ਸਤਿ ਸ਼੍ਰੀ ਅਕਾਲ। giani harpreet singh ਨੂੰ ਜਿਸ ਤਰ੍ਹਾਂ ਦੇ ਨਾਲ ਲਾਂਭੇ ਕੀਤਾ ਗਿਆ, ਆਖਰ ਇੱਕ ਪੂਰਾ ਜੇ ਕਹੀਏ ਪ੍ਰਕਰਨ ਚੱਲਿਆ ਤੋਂ ਪਹਿਲਾਂ, ਹਾਲਾਂਕਿ ਗਿਆਨੀ ਹਰਪ੍ਰੀਤ ਇਹ ਵੀ ਗੱਲ ਕਹਿੰਦੇ ਨੇ ਕਿ ਮੈਨੂੰ ਕਿਤੇ ਨਾ ਕਿਤੇ ਭਾਵ ਸੀ ਕਿ ਇਸੇ ਤਰ੍ਹਾਂ ਦਾ ਫੈਸਲਾ ਹੋ ਸਕਦਾ। ਹਾਲਾਂਕਿ ਉਹਨਾਂ ਦੇ ਮਜ਼ਬੂਤ ਸਿਧਾਂਤ ਜਾਂ ਫਿਰ ਜਿਵੇਂ ਕਮੇਟੀ ਨੇ ਰਿਪੋਰਟ ਦਿੱਤੀ ਤਾਂ ਜੇ ਉਹਨੂੰ ਸਹੀ ਮੰਨ ਲਿਆ ਜਾਵੇ ਤਾਂ ਕਿਰਦਾਰ ਕੁਸ਼ੀ ਕਿਤੇ ਨਾ ਕਿਤੇ ਨਜ਼ਰ ਪੈਂਦੀ ਹੈ, ਜਾਂ ਕਹੀਏ ਕਿ ਆਖਰਕਾਰ ਉਹਨਾਂ ਤੇ ਇਹ ਇੱਕ ਕੀ ਧੱਬੇ ਦੇ ਰੂਪ ਦੇ ਵਿੱਚ ਦੇਖਿਆ ਜਾਊਗਾ। ਸਾਡੇ ਨਾਲ ਸਿੱਖ ਚਿੰਤਕ ਸੁਖਜਿੰਦਰ ਕਿਸ਼ਨਪੁਰਾ ਜੀ ਨੇ। ਕਿਸ਼ਨਪੁਰਾ ਜੀ, ਦੇਖਿਆ ਜਾਵੇ ਵੈਸੇ ਤਾਂ ਜੇ ਕਮੇਟੀ ਦੀ ਰਿਪੋਰਟ ਨੂੰ ਸੱਚ ਮੰਨ ਲਿਆ ਜਾਵੇ ਤੇ ਜੇ ਫੈਸਲੇ ਦੀ ਗੱਲ ਕਰੀਏ ਉਹਦੇ ਤੇ ਤਾਂ ਲੱਗਦਾ ਨਹੀਂ ਵੀ ਗਿਆਨੀ ਹਰਪ੍ਰੀਤ ਹੋਰਾਂ ਦੇ ਇੱਕ ਵੱਡੇ ਧੱਬੇ ਦੇ ਰੂਪ ਦੇ ਵਿੱਚ ਆਊਗਾ ਜੇਕਰ ਇਹ ਇਹ ਫੈਸਲੇ ਨੂੰ ਦੇਖੀਏ। ਦੂਜੇ ਪਾਸੇ ਗਿਆਨੀ ਹਰਪ੍ਰੀਤ ਇਹ ਵੀ ਕਹਿੰਦੇ ਨੇ ਕਿ ਕਹਿੰਦੇ ਠੀਕ ਹੈ ਵੀ ਬਹਾਨੇ ਕੋਈ ਵੀ ਹੋਣ, ਮੈਨੂੰ ਟਾਰਗੇਟ ਕਰਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਮੀਰ ਸਿੰਘ ਜੀ, ਗੱਲ ਇਹ ਹੈ ਕਿ giani harpreet singh ਉਹਨਾਂ ਨੇ ਤਾਂ ਇਹ ਗੱਲਾਂ ਬਹੁਤ ਪਹਿਲਾਂ ਕਹਿ ਦਿੱਤੀਆਂ ਸੀ ਕਿ ਮੈਨੂੰ ਟਾਰਗੇਟ ਹੀ ਕਰ ਰਹੇ ਆ, ਪਰ ਅਸੀਂ ਵੀ ਇਹ ਗੱਲ ਮੰਨਦੇ ਹਾਂ, ਜਦੋਂ ਇੱਕ ਤਖਤ ਦਾ ਜਥੇਦਾਰ, ਉਹ ਪਹਿਲਾਂ ਉੱਥੇ ਹੈੱਡ ਗ੍ਰੰਥੀ ਵੀ ਰਿਹਾ, ਗ੍ਰੰਥੀ ਵੀ ਰਿਹਾ, ਬਹੁਤ ਵੱਡੀ ਉਹਦੀ ਪੋਸਟ ਰਹੀ ਹੈ, ਗੁਰੂ ਘਰ ਦਾ ਵਜ਼ੀਰ ਹੈ। ਜਦੋਂ ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਤਖਤ ਤੇ ਖੜ੍ਹ ਕੇ, ਕਲਗੀਧਰ ਪਾਤਸ਼ਾਹ ਦਾ ਤਖਤ ਹੈ ਦਮਦਮਾ ਸਾਹਿਬ, ਉਹਦੇ ਤੇ ਖੜ੍ਹ ਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਉਹਨੇ ਉੱਥੇ ਅਰਦਾਸ ਕੀਤੀ ਹੈ, ਅਰਦਾਸ ਕਰਵਾਈ ਹੈ ਉਹਨਾਂ ਤੋਂ, ਤੇ ਫਿਰ ਉਸ ਤੋਂ ਬਾਅਦ ਤਾਂ ਕੋਈ ਮਾਇਨਾ ਨਹੀਂ ਰੱਖਦਾ। ਜਦੋਂ ਨਰੈਣੇ ਦਾਦੂ ਵਾਲੀ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਨੇ ਤੀਰ ਨਾਲੇ, ਮਤਲਬ ਦਾਦੂ ਦਾ ਜਿਹੜੀ ਜਗ੍ਹਾ ਬਣੀ ਹੋਈ ਹੈ, ਮੈਂ ਉਹ ਦੇਖੀ ਹੈ, ਉਹ ਕੋਈ ਮਜ਼ਾਰ ਨਹੀਂ ਹੈਗੀ, ਐਵੇਂ ਗੱਲਾਂ ਆ, ਉਹ ਇੱਕ ਕੰਧ 'ਚ ਫੋਟੋ ਬਣੀ ਹੋਈ ਹੈ, ਉਹਦੇ ਸਾਹਮਣੇ ਉਹਨਾਂ ਦਾ ਗ੍ਰੰਥ ਪ੍ਰਕਾਸ਼ ਹੈ, ਉੱਥੇ ਉਹ ਕਰਦੇ ਨੇ। ਉਹਨਾਂ ਨੇ ਤੀਰ ਨਾਲੇ ਇੱਦਾਂ ਤੀਰ ਨਾਲ ਮਤਲਬ ਕਿਸਮ ਦੇ ਉਹਨੂੰ ਤੀਰ ਕਰਿਆ ਸੀ ਉਹਦੇ ਵੱਲ ਨੂੰ, ਤੇ ਭਾਈ ਦਇਆ ਸੀ ਉਹਨਾਂ ਨੇ ਉਹਨਾਂ ਨੂੰ ਸਜ਼ਾ ਲਾਤੀ ਸੀ, ਤੇ ਗੁਰੂ ਸਾਹਿਬ ਉਸ ਵੇਲੇ ਖੜ੍ਹ ਗਏ ਸੀਗੇ, ਤੁਸੀਂ ਪੰਜ ਪਿਆਰੇ ਆ, ਤੁਸੀਂ ਜੋ ਮੈਨੂੰ ਕਹੋਗੇ ਮੈਂ ਮੰਨ ਲਿਆ। ਹੁਣ ਜਦੋਂ giani harpreet singh ਉਹਨਾਂ ਨੇ ਅਕਾਲ ਤਖਤ ਤੇ ਤਖਤ ਦਮਦਮਾ ਸਾਹਿਬ ਤੇ ਖੜ੍ਹ ਕੇ ਅਰਦਾਸ ਹੀ ਕਰ ਦਿੱਤੀ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਉੱਥੇ ਹਾਜ਼ਰ ਹੈ, ਪੰਜ ਪਿਆਰੇ ਹਾਜ਼ਰ ਹੈ, ਹੋਰ ਗ੍ਰੰਥੀ ਸਿੰਘ ਹਾਜ਼ਰ ਹੈ, ਕੜਾਹ ਪ੍ਰਸ਼ਾਦ ਉਹ ਦੇਗ ਲੈ ਕੇ ਗਏ, ਬਕਾਇਦਾ ਉਹਨਾਂ ਨੇ ਅਰਦਾਸ ਕਰੀ। ਫਿਰ ਇਹ ਤੋਂ ਬਾਅਦ ਤਾਂ ਮਸਲਾ ਹੀ ਨਹੀਂ ਬਣਦਾ ਹੈਗਾ ਕਿ ਕੋਈ ਕਮੇਟੀ, ਜਾਂਚ ਕਮੇਟੀ ਬਣੇ।
ਕਿਉਂਕਿ ਮੈਂ ਤੁਹਾਨੂੰ
ਤੁਸੀਂ ਕਹਿੰਦੇ ਵੀ ਕਮੇਟੀ ਤਾਂ ਹੀ ਬਣਾਈ ਗਈ।
ਇਹ ਕਮੇਟੀ ਜਾਣ ਕੇ ਉਹਨਾਂ ਨੇ ਬਣਾਈ ਹੈ। ਕਮੇਟੀ ਕੋਈ ਮਾਇਨਾ ਨਹੀਂ ਰੱਖਦੀ, ਜਿਹਦੇ ਵਿੱਚ ਰਘੁਜੀਤ ਸਿੰਘ ਵਿਰਕ ਨੂੰ ਉਹਨਾਂ ਨੇ ਉਹਦਾ ਕਮੇਟੀ ਦਾ ਮਤਲਬ ਸਮਝ ਲਓ ਵੀ ਕੋਆਰਡੀਨੇਟਰ ਬਣਾਇਆ ਜਾਂ ਚੇਅਰਮੈਨ ਬਣਾਇਆ, ਉਹਦੇ ਤਿੰਨ ਮੈਂਬਰ ਸੀ, ਪਰ ਸਾਰਾ ਉਹ ਬੈਕ ਸਾਈਡ ਤੇ ਸਾਰਾ ਕੁਝ ਹੀ ਵਿਰਸਾ ਸਿੰਘ ਬਲਟੋਹੇ ਨੇ ਕੀਤਾ।
ਪਰ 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 ਲੱਗਦਾ ਨਹੀਂ ਵੀ ਕਮੇਟੀ ਨੇ ਵੀ ਕੁਝ ਫੈਕਟਸ ਤਾਂ ਦਿੱਤੇ ਹੋਣੇ ਜੀ? ਜਦੋਂ ਵੀ ਕੋਈ ਬੰਦਾ ਆ ਜੇ, ਜਿਵੇਂ ਆਪਣੇ ਕੋਲ ਕੋਈ ਜਾਂਚ ਆ ਜੇ, ਆਪਾਂ ਜਦੋਂ ਕੋਈ ਉੱਤੇ ਨਿਰਣਾ ਸੁਣਾਈਏ ਤਾਂ ਉਹਦੇ 'ਚ ਕੋਈ ਤਰਕ ਬਤਰਕ ਪਾਏ ਜਾਂਦੇ ਨੇ ਵੀ ਆਹ ਤੱਥਾਂ ਨੂੰ ਦੇਖਦੇ ਹੋਏ ਅਸੀਂ ਕਿਸੇ ਨੂੰ ਦੋਸ਼ੀ ਮੰਨਦੇ ਹਾਂ ਜਾਂ ਆਖਰ ਇਹਦੇ 'ਚ ਦੋਸ਼ੀ ਹੋ ਸਕਦਾ। ਤੁਹਾਨੂੰ ਨਹੀਂ ਲੱਗਦਾ ਵੀ ਉਹ ਫੈਕਟਸ ਤਾਂ ਉਹਨਾਂ ਨੇ ਵੀ ਦਿੱਤੇ ਹੋਣੇ ਆ?
ਦੇਖੋ, ਗੱਲ ਇਹ ਆ ਜਾਂਦੀ ਹੈ ਕਿ ਹੁਣ ਜਿਹੜੇ ਇਹ ਜਥੇਦਾਰ ਨੇ, ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉੱਨੀ ਸੌ ਪੱਚੀ ਦਾ ਐਕਟ ਬਣਿਆ, ਇਹ ਐਕਟ ਦੇ ਅਧੀਨ ਨੇ। ਇਹ ਬਾਅਦ ਵਿੱਚ ਇਹਨਾਂ ਨੇ ਬਣਾਈ ਹੈ ਐਕਟ ਦੇ ਅਧੀਨ। ਐਕਚੁਅਲ ਤਾਂ ਗ੍ਰੰਥੀ ਦੀ ਹੀ ਪੋਸਟ ਉਹਦੇ ਚ ਹੈੱਡ ਪ੍ਰੀਸਟ ਦੀ ਪੋਸਟ ਹੈ, ਜਿਹੜਾ ਉੱਨੀ ਸੌ ਪੱਚੀ ਦਾ ਐਕਟ ਹੈ। ਇਹਨਾਂ ਨੇ ਆਪਣੇ ਮਤੇ ਪਾਸ ਕਰਕੇ ਐਗਜ਼ੈਕਟਿਵ ਚ ਉਹ ਪੋਸਟ ਬਣਾ ਲਈ ਹੈ ਜਥੇਦਾਰਾਂ ਦੀ, ਜਦ ਕਿ ਜਥੇਦਾਰ ਤਾਂ ਪੰਥ ਦੇ ਨੇ, ਉਹਨਾਂ ਦਾ ਇਸ ਐਕਟ ਨਾਲ ਸੰਬੰਧ ਨਹੀਂ ਹੈਗਾ ਤੇ ਇਹ ਐਕਟ ਦੇ ਅਧੀਨ ਇਹਨਾਂ ਨੂੰ ਲਿਆਉਣਾ ਵੀ ਨਹੀਂ ਸੀ ਚਾਹੀਦਾ। ਪਰ ਉਹ ਜਦੋਂ ਹੁਣ ਇੱਕ ਗੱਲ ਹੀ ਬਣ ਗਈ ਹੈ ਤੇ ਹੁਣ ਹੋਏਗੀ। ਮੈਂ ਤੁਹਾਨੂੰ ਇੱਕ ਉੱਨੀ ਸੌ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪੰਜਾਹ ਸਾਲਾ ਸ਼੍ਰੋਮਣੀ ਕਮੇਟੀ ਦਾ ਇਤਿਹਾਸ ਦੀ ਕਿਤਾਬ ਛਾਪੀ ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਪਝੱਤਰ ਤੱਕ, ਸ਼ਮਸ਼ੇਰ ਸਿੰਘ ਅਸ਼ੋਕ ਦੀ ਉਹ ਕਿਤਾਬ ਲਿਖੀ ਹੋਈ ਹੈ। ਉਹ ਵੱਡੇ ਸਕਾਲਰ ਰਹੇ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਉਹ ਕਿਤਾਬ ਲਿਖੀ, ਉੱਨੀ ਸੌ ਬੱਤੀ ਦੀ ਗੱਲ ਹੈ। ਉਹਦੇ ਵਿੱਚ ਕਿਸੇ ਸਿੰਘ ਨੂੰ ਲੂਜ ਮੋਸ਼ਨ ਲੱਗ ਗਏ ਸੀ, ਉਸ ਬੰਦੇ ਨੇ ਫੀਮ ਵੀ ਖਾ ਲਈ ਤੇ ਉਹ ਤੋਂ ਬਾਅਦ ਉਹਨੇ ਭੁੱਕੀ ਵੀ ਖਾ ਲਈ ਤੇ ਸੁੱਖਾ ਵੀ ਪੀ ਲਿਆ, ਜਿਹੜੀ ਭੰਗ ਕਹਿੰਦੇ ਆਪਾਂ। ਉਹਦੇ ਲੂਜ ਮੋਸ਼ਨ ਦੇ, ਕਿਉਂਕਿ ਉਹਨਾਂ ਦਿਨਾਂ 'ਚ ਉੱਨੀ ਸੌ ਬੱਤੀ ਦੀ ਗੱਲ ਹੈ, ਇੰਨੀਆਂ ਐਲੋਪੈਥਿਕ ਦਵਾਈਆਂ ਨਹੀਂ ਸੀ ਹੁੰਦੀਆਂ ਤੇ ਉਦੋਂ ਦੇਸੀ ਹੀ ਦਵਾਈਆਂ ਵਰਤੀਆਂ ਜਾਂਦੀਆਂ ਸੀ। ਉਹ ਦੇਸੀ ਦਵਾਈਆਂ ਦੇ ਮੁਤਾਬਕ ਉਹਨਾਂ ਨੇ ਇਹ ਲੈ ਲਈਆਂ ਤੇ ਉਹ ਜਦੋਂ ਉਹਨੂੰ ਆਪਣੇ ਆਪ ਨੂੰ ਇਹ ਅਵਗਿਆ ਲੱਗਦੀ ਸੀ ਕਿ ਮੈਂ ਗਲਤੀ ਕਰੀ ਹੈ। ਜਦੋਂ ਉਹ ਤੋਂ ਬਾਅਦ ਐਗਜ਼ੈਕਟਿਵ ਦੀ ਮੀਟਿੰਗ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ, ਉਹਨੇ ਪਹਿਲਾਂ ਸਭ ਤੋਂ ਪਹਿਲਾਂ ਖੜੇ ਹੋ ਕੇ ਕਿਹਾ ਕਿ ਮੈਂ ਆਹ ਗਲਤੀ ਕੀਤੀ ਹੈ, ਮੈਨੂੰ ਪੰਜ ਪਿਆਰਿਆਂ ਦੇ ਪੇਸ਼ ਕਰੋ ਤੇ ਮੈਂ ਆਪਣੀ ਗਲਤੀ ਮੰਨਦਾ ਕਿ ਆਹ ਕੁਛ ਮੈਂ ਖਾਧਾ ਆ ਤੇ ਇਸ ਕਾਰਨ ਖਾਧਾ। ਤੇ ਉਹਨਾਂ ਨੇ ਕੋਈ ਸਿੰਘ ਖੜੇ ਹੋਏ ਉਹਦੇ ਚੋਂ, ਉਹ ਕਹਿੰਦੇ ਸਿੰਘਾਂ ਨੇ ਉਹਨੂੰ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਤੇਰਾ ਮਸਲਾ ਵਿਚਾਰਿਆ ਜਾਊਗਾ, ਵਿਚਾਰ ਅਧੀਨ ਹੈ, ਤੂੰ ਮੀਟਰ ਮੀਟਿੰਗ 'ਚ ਹਾਜ਼ਰ ਹੋ ਸਕਦਾ। ਤੇ ਉਹਦੇ ਨਾਲੋਂ ਉਹ ਬੰਦੇ ਨੇ ਜਦੋਂ ਆਪਦੀ ਗਲਤੀ ਸਵੀਕਾਰ ਕਰ ਲਈ, ਤੇ ਹੁਣ ਤਾਂ ਜਿਹੜੀ ਗਲਤੀ ਜੇ ਕੋਈ ਉੱਨੀ ਇੱਕੀ ਹੋਈ ਵੀ ਵੀ ਸੀ ਤਾਂ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਹੀ ਤਖਤ ਸਾਹਿਬ ਤੇ ਅਰਦਾਸ ਕਰਕੇ ਕੜਾਹ ਪ੍ਰਸ਼ਾਦੀ ਦੇ ਕਰਕੇ ਪੰਜ ਪਿਆਰਿਆਂ ਦੇ ਹਾਜ਼ਰ ਹੋ ਕੇ ਉਹ ਕਹਿ ਗਿਆ ਸੀ।
ਪਰ ਜੀ ਦੂਜੇ ਪਾਸੇ ਗਿਆਨੀ ਜੀ ਹੋਰਾਂ ਦੀ ਗੱਲ ਮੰਨੀਏ ਜਾਂ ਜਿਵੇਂ ਤੁਸੀਂ ਵੀ ਗੱਲ ਕਹੀ ਵੀ ਇਹ ਕਿਰਦਾਰ ਕੁਸ਼ੀ ਤੇ ਜਾਣਬੁੱਝ ਕੇ ਇੱਕ ਉਹਨਾਂ ਤੇ ਆਰੋਪ ਲਾਏ ਗਏ ਨੇ, ਉਹਦੇ ਨਾਲ ਹੀ ਫਿਰ ਜੇ ਦੇਖਿਆ ਜਾਵੇ ਜੀ ਇਹਦਾ ਇਹਦਾ ਵੱਡਾ ਬੈਨੀਫਿਟ ਕੀ ਹੋਣਾ ਸੀ? ਗਿਆਨੀ ਹਰਪ੍ਰੀਤ ਦੀ ਨਿਸ਼ਾਨੇ ਤੇ ਕਿਉਂ ਸੀਗਾ ਕਿ ਸਾਰਾ ਫੋਕਸ ਉਹਨਾਂ ਤੇ ਹੋ ਗਿਆ? ਕਿਉਂਕਿ ਮੈਂ ਜਿੰਨੀ ਕੁ ਗੱਲ ਉਹਨਾਂ ਦੀ ਸੁਣ ਰਿਹਾ ਸੀ, ਉਹ ਕਹਿੰਦੇ ਉਹਨਾਂ ਨੂੰ ਇਹ ਲੱਗਦਾ ਵੀ ਜਿਹੜਾ ਫੈਸਲਾ ਸੁਣਾਇਆ ਗਿਆ ਉਸ ਜਿਹੜਾ ਸੁਣਾਇਆ ਉਹਨਾਂ ਨੇ ਤਾਂ ਉਹ ਕਿਤੇ ਨਾ ਕਿਤੇ ਮੇਰਾ ਸੀ। ਕਹਿੰਦੇ ਹਾਲਾਂਕਿ ਜਦਕਿ ਸਾਰੇ ਪੰਜੇ ਸਿੰਘ ਸਾਹਿਬਾਨਾਂ ਨੇ ਉਹਦੇ ਤੇ ਸਾਈਨ ਕਰੇ ਨੇ, ਪੰਜੇ ਸਿੰਘ ਸਾਹਿਬਾਨਾਂ ਨੇ ਰਲ ਕੇ ਫੈਸਲਾ ਲਿਆ ਹੈਗਾ।
ਇਹ ਇਹ ਗੱਲ ਪੱਕੀ ਹੈ ਕਿਉਂਕਿ ਜਿਹੜਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼੍ਰੋਮਣੀ ਕਮੇਟੀ 'ਚ ਜੇ ਅੱਜ ਜਥੇਦਾਰ ਹੈਗਾ, ਜਿਸ ਬੰਦੇ ਨੇ ਪੀ ਐਚ ਡੀ ਕੀਤੀ ਹੈ ਧਰਮ ਦੇ ਅਧਿਐਨ 'ਤੇ, ਉਹ giani harpreet singh ਹੈ।
ਹੂੰ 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 ਹੂੰ
ਇਹਦੇ ਮੁਕਾਬਲੇ 'ਚ ਕੋਈ ਸਿੰਘ ਨਹੀਂ ਹੈਗਾ। ਸ਼੍ਰੋਮਣੀ ਕਮੇਟੀ 'ਚ ਵੀ ਕਈ ਮਤਲਬ ਡਾਕਟਰ ਰਹੇ ਨੇ, ਜਿਵੇਂ ਡਾਕਟਰ ਰੂਪ ਸਿੰਘ ਨੇ ਪੀ ਐਚ ਡੀ ਕੀਤੀ ਹੈ, ਹੋਰ ਵੀ ਕਾਫੀ ਪੀ ਐਚ ਡੀ ਵਾਲੇ ਹੁਣ ਸਿੰਘ ਹੈਗੇ ਨੇ।
ਹੂੰ ਹੂੰ
ਅੱਜ ਕੱਲ੍ਹ ਸ਼ਾਹਬਾਜ਼ ਸਿੰਘ ਸਭ ਤੋਂ ਵੱਧ ਪੜ੍ਹਿਆ ਲਿਖਿਆ ਮੁੰਡਾ, ਜਿਹੜਾ ਪੀ ਏ ਨਿੱਜੀ ਸਕੱਤਰ ਹੈ
ਹੂੰ ਹੂੰ
ਪ੍ਰਧਾਨ ਜੀ ਦਾ, ਉਹ ਵੀ ਸਭ ਤੋਂ ਵੱਧ ਪੜ੍ਹਿਆ ਲਿਖਿਆ। ਨਹੀਂ ਪੁਰਾਣੇ ਤਾਂ ਤਕਰੀਬਨ ਮੈਟ੍ਰਿਕ ਪਾਸ ਜਾਂ ਪਲੱਸ ਟੂ ਜਾਂ ਕੋਈ ਬੀ ਏ ਵਾਲਾ ਸੀ, ਇੱਥੇ ਤੱਕ ਹੀ ਸੀ, ਇਹ ਤੋਂ ਵੱਧ ਨਹੀਂ ਸੀ ਹੈਗੇ।
ਹੂੰ
giani harpreet singh ਨੇ ਪੰਥ ਦੀ ਨਬਜ ਦੇਖ ਕੇ ਪਿਛਲੇ ਜੋ ਤਕਰੀਬਨ ਘੱਟੋ ਘੱਟ ਵੀਹ ਸਾਲਾਂ ਤੋਂ, ਸਨ ਦੋ ਹਜ਼ਾਰ ਤੋਂ, ਇਹ ਇੱਕੀਵੀਂ ਸਦੀ ਤੋਂ ਜੋ ਚੱਲ ਰਿਹਾ ਸੀ, ਪਿਛਲੇ ਚੌਵੀ ਸਾਲਾਂ ਦਾ ਉਹਨਾਂ ਜੋ ਦੇਖਿਆ ਸਾਰਾ ਕੁਛ ਹੀ, ਉਹਦੇ ਮੁਤਾਬਕ ਉਹਨੇ ਇਹ ਫੈਸਲੇ ਲੈਣੇ ਪਏ ਉਹਨੂੰ, ਕਿਉਂਕਿ ਉਹਨੇ ਦੇਖ ਲਿਆ ਕਿ ਜਿਹੜਾ ਪੰਥ ਹੈ, ਪੰਥ ਅਕਾਲੀ ਦਲ ਤੋਂ, ਪੰਥ ਤਖਤ ਸਾਹਿਬ ਦੇ ਅਧੀਨਗੀ ਤੋਂ, ਪੰਥ ਮਤਲਬ ਪਿੱਛੇ ਹਟ ਗਿਆ, ਕਿਉਂਕਿ ਸਮੇਂ ਦੀ ਲੋੜ ਸੀ ਇਹ।
ਹੂੰ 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 ਯਾਨੀ ਕਿ ਸਮੇਂ ਦੀ ਲੋੜ ਸੀ, ਤੁਸੀਂ ਕਹਿੰਦੇ ਹੋ।
ਸਮੇਂ ਦੀ ਲੋੜ ਨਾਲ ਜੇ ਮੇਰਾ ਖਿਆਲ ਹੈ ਵੀ ਜੇ ਇਹ ਇਹਨੂੰ ਅਸੈਪਟ ਕਰ ਲੈਂਦੇ ਤਾਂ ਸ਼ਾਇਦ sukhbir singh badal ਹੀ ਅਕਾਲੀ ਦਲ ਦਾ ਪ੍ਰਧਾਨ ਹੁੰਦਾ।
ਹੂੰ
ਹੁਣ ਤਾਂ ਸ਼ਾਇਦ ਵਾਲੀ ਗੱਲ ਆ ਗਈ, ਪਰ ਮੈਂ ਹੁਣ ਤਾਂ ਇਹ ਗੱਲ ਕਹੂੰਗਾ ਵੀ ਜੋ ਹਰਪ੍ਰੀਤ ਸਿੰਘ ਨੇ ਫੈਸਲਾ ਲਿਆ ਹੈ, ਉਹਨਾਂ ਨੂੰ ਪਹਿਲਾਂ ਪਤਾ ਸੀ, ਸਾਨੂੰ ਵੀ ਪਤਾ ਸੀ।
ਹੂੰ ਹੂੰ ਹੂੰ
ਪਰ ਮੇਰੇ ਕੋਲ ਕਈ ਵਾਰ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਨੇ ਇੱਕ ਵਾਰ ਮੈਨੂੰ ਇਹ ਗੱਲ ਕਹੀ ਸੀ ਆਪਣੇ ਮੂੰਹੋਂ ਕਿ ਕਿ ਮੈਂ ਉਹਦਾ ਅਸਤੀਫਾ ਮਨਜ਼ੂਰ ਨਹੀਂ ਕਰਦਾ।
ਹੂੰ ਹੂੰ
ਪਰ ਕੱਲ੍ਹ ਜਿਹੜੀ ਹੈ ਉਹਦੀ ਹੁਣ ਉੱਥੇ ਵੀ ਮੈਂ ਕਹਿ ਦਿੰਦਾ, ਕਿਉਂਕਿ ਐਗਜ਼ੈਕਟਿਵ ਦੇ ਮੈਂਬਰ ਪੰਦਰਾਂ ਨੇ, ਪੰਦਰਾਂ ਚੋਂ ਚਾਰ ਅਹੁਦੇਦਾਰ ਨੇ ਅਤੇ ਗਿਆਰਾਂ ਮੈਂਬਰ ਨੇ।
ਹੂੰ
ਜੇ ਹੁਣ ਇੱਕ ਪਾਸੇ ਗਿਆਰਾਂ ਖੜ੍ਹ ਜਾਣ ਅਤੇ ਉਹ ਚਾਰ ਅਹੁਦੇਦਾਰ ਕੀ ਕਰਨਗੇ ਫਿਰ?
ਹੂੰ
ਹੁਣ ਉੱਥੇ ਆਪਾਂ ਦੇਖਿਆ ਹੀ ਹੈ ਕਿ ਪੰਦਰਾਂ ਚੋਂ ਸਿਰਫ ਤਿੰਨ ਨੇ ਹੀ ਉਹਦੇ ਵਿਰੋਧ 'ਚ ਖੜ੍ਹੇ ਹੋਏ ਹੈ ਅਤੇ ਬਾਕੀ ਤਾਂ ਖੜ੍ਹੇ ਹੀ ਨਹੀਂ ਹੋਏ।
ਹੂੰ
ਹੁਣ ਬਾਰਾਂ ਇੱਕ ਪਾਸੇ ਬਾਰਾਂ ਇੱਕ ਪਾਸੇ ਖੜ੍ਹੇ ਸੀ, ਅਤੇ ਇਸ ਕਰਕੇ ਉਹ ਪ੍ਰਧਾਨ ਜੀ ਦੀ ਵੀ ਫਿਰ ਕੀ ਚੱਲਣੀ ਸੀ।
ਇਹਦਾ ਮਤਲਬ ਸਹਿਮਤ ਸੀਗੇ ਬਾਕੀ।
ਪਿਛਲੀ ਵਾਰ ਤਾਂ ਇਕੱਤੀ ਦਸੰਬਰ ਦੀ ਮੀਟਿੰਗ ਤਾਂ ਪ੍ਰਧਾਨ ਜੀ ਇੱਕ ਫੈਸਲੇ ਦੀ ਗੱਲ ਚੱਲ ਪਈ ਸੀ, ਉੱਥੇ ਉਹ ਮਿਸ ਹੋ ਗਿਆ ਸੀ ਅਤੇ ਪ੍ਰਧਾਨ ਜੀ ਉੱਠ ਕੇ ਚਲੇ ਗਏ ਸੀ।
ਹੂੰ
ਪਰ ਇਸ ਵਾਰ ਉਹਨਾਂ ਹੁਣ ਮਜਬੂਰੀ ਸੀ ਉਹਨਾਂ ਦੀ, ਨਹੀਂ ਸੀ ਜਾ ਸਕਦੇ, ਕਿਉਂਕਿ ਹੁਣ
ਹੂੰ ਤੁਸੀਂ ਕਹਿੰਦੇ ਹੋ ਵੀ ਧਾਮੀ ਦੀ ਵੀ ਮਜਬੂਰੀ ਬਣ ਗਈ ਫੈਸਲਾ ਲੈਣਾ।
ਇਹ ਫੈਸਲਾ ਲੈਣਾ ਉਹਦੀ ਮਜਬੂਰੀ ਓ ਬਣ ਗਈ ਕਿ ਉਹ ਹਾਲਾਂਕਿ ਉਹ ਚਾਹੁੰਦਾ ਨਹੀਂ ਸੀ ਹੈਗਾ ਕਿ ਹਰਪ੍ਰੀਤ ਸਿੰਘ ਨੂੰ ਕੱਢਿਆ ਜਾਵੇ, ਕਿਉਂਕਿ ਮੇਰੇ ਉਹਦੇ ਨਾਲ ਪਰਸਨਲ ਬੜੇ ਲਿੰਕ ਹੈ, ਮੇਰਾ ਦੋਸਤ ਹੈ ਬਹੁਤ ਵੱਡਾ, ਮੈਂ ਉਹਦਾ ਸਤਿਕਾਰ ਕਰਦਾ, ਉਹ ਮੇਰਾ ਵੀ ਕਰਦਾ।
ਹੂੰ ਹੂੰ
ਮੈਂ ਇਹ ਜਿਹੀ ਗੱਲ ਨਹੀਂ ਹੈ ਕਿ ਸਾਡਾ ਆਪਸ 'ਚ ਬੜਾ ਪਿਆਰ ਹੈ, ਬਹੁਤ ਗੱਲਾਂ 'ਤੇ ਸਾਡੀ ਆਪਸ 'ਚ ਡਿਸਕਸ ਵੀ ਹੋ ਜਾਂਦੀ ਹੈ।
ਹੂੰ ਪਰ ਪਰ ਇਹਦੇ 'ਚ ਕਿਸ਼ਨਪੁਰਾ ਜੀ, ਜੇ ਪੂਰੇ ਮਸਲੇ 'ਚ ਦੇਖਿਆ ਜਾਵੇ, ਜਿਵੇਂ ਹੁਣ ਸਵਾਲ ਚੱਕਣ ਲੱਗ ਗਏ ਤੁਹਾਡੇ ਵਰਗੇ ਲੋਕ, ਹੋਰ ਵੀ ਜਿੰਨੇ ਵੀ ਜੇ ਕਿਹਾ ਜਾਵੇ ਪਹਿਲਾਂ ਵੀ ਜਿਹੜੇ ਲੋਕ ਇਸ ਚੀਜ਼ ਨੂੰ ਲੈ ਕੇ ਰੌਲਾ ਪਾਉਂਦੇ ਨੇ, ਅਕਾਲੀ ਦਲ ਇਹੋ ਜਿਹਾ ਫੈਸਲਾ ਕਿਉਂ ਲਊਗਾ? ਜੇ ਆਪਦੇ ਤੌਰ ਤੇ ਜੇ ਲਿਆ ਜਾਵੇ, ਜੇ ਮੰਨ ਲਈਏ ਕਿ ਇਹਦੇ ਪਿੱਛੇ ਅਕਾਲੀ ਦਲ ਹੈ, ਅਕਾਲੀ ਦਲ ਫੈਸਲਾ ਕਿਉਂ ਲਊਗਾ? ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੀ ਅੱਜ ਜਿਹੜੀ ਸਿਚੁਏਸ਼ਨ ਦੇ ਵਿੱਚ ਅਕਾਲੀ ਦਲ ਅਕਾਲੀ ਦਲ ਦੇ ਲੀਡਰ ਖੜੇ ਨੇਗੇ, ਤਾਂ ਕੱਲ੍ਹ ਨੂੰ ਗੱਲ ਉਹਨਾਂ ਤੇ ਆਉਣੀ ਹੈ ਘੁੰਮ ਕੇ, ਇਹ ਉਹਨਾਂ ਨੂੰ ਵੀ ਪਤਾ ਹੀ ਹੋਣਾ। ਜਦ ਸਾਡੇ ਵਰਗੇ ਲੋਕ ਜਾਣ ਸਕਦੇ ਨੇ ਤਾਂ ਉਹ ਤਾਂ ਜੇ ਦੇਖਿਆ ਜਾਵੇ ਫਿਰ ਵੀ ਕਿਤੇ ਨਾ ਕਿਤੇ ਸਿਆਸਤ 'ਚੋਂ ਅੱਗੇ ਨੇ।
ਦੇਖੋ, ਇਹ ਮੁੱਖ ਦੀ ਗੱਲ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਜਦੋਂ ਬਟੋਹੇ ਵਾਲਾ ਫੈਸਲਾ ਉਹਨਾਂ ਨੇ ਸਿੰਘ ਸਾਹਿਬਾਂ ਨੇ ਲਿਆ ਸੀ ਤੇ ਉਦੋਂ ਉਹ ਜਥੇਦਾਰ ਭਾਵੇਂ ਇਹੋ ਹੀ ਸੀ, ਪਰ ਉਦੋਂ ਵੀ ਹਰਪ੍ਰੀਤ ਦਾ ਨਾਂ ਚੱਲਦਾ ਸੀ। ਜਦੋਂ ਪਹਿਲਾਂ ਜਥੇਦਾਰ ਸੀ ਉਹ ਅਕਾਲ ਤਖਤ ਦਾ giani harpreet singh ਨਹੀਂ, ਉਸ ਵੇਲੇ ਮੈਨੂੰ ਕਿਸੇ ਇੱਕ ਵੱਡੇ ਮੇਰੇ ਮਿੱਤਰ ਨੇ, ਮੈਂ ਮਿੱਤਰ ਹੀ ਕਹਿ ਸਕਦਾ ਉਹਨੂੰ ਆਪਦਾ, ਉਹਨੇ ਮੈਨੂੰ ਇਹ ਗੱਲ ਕਹੀ ਸੀ, ਕਿਉਂਕਿ ਉਹ ਜੱਟ ਸੀ, ਉਸ ਕਰਕੇ ਉਹਨੇ ਕਿਹਾ, ਕਹਿੰਦਾ ਯਾਰ, ਕਹਿੰਦਾ ਵੀ ਧਾਮੀ ਸਾਹਿਬ ਤੁਹਾਡੇ ਮਿੱਤਰ ਹੈ ਤੇ ਤੁਸੀਂ ਉਹਨਾਂ ਨੂੰ ਕਹੋ ਵੀ ਇਹ ਜੱਟਾਂ ਦੇ ਸਿਰ ਤੇ ਲਿਆ ਕੇ ਤੁਸੀਂ ਐਸੀ ਬਹਾ ਦਿੱਤਾ।
ਯਾਨੀ ਕਿ ਇਹ ਜੱਟ, ਇਹ ਜਿਹੜਾ ਤੁਸੀਂ ਕਹਿੰਦੇ ਹੋ ਕਾਸਟਿਜ਼ਮ ਵਾਲਾ
ਕਾਸਟਿਜ਼ਮ ਵਾਲਾ ਦਾ ਸਿਸਟਮ ਅਜੇ ਵੀ ਸਿੱਖਾਂ 'ਚ ਖੜਾ ਹੈ।
ਪਰ ਸਿੱਖਾਂ ਦੇ ਦੇਖਿਆ ਜਾਵੇ
ਜੇ ਕਿ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ,
ਦਸਮ ਪਿਤਾ ਖਤਮ ਕਰਕੇ ਤਾਂ ਅੱਗੇ ਨਹੀਂ ਮੰਨਣਾ।
ਗੁਰੂ ਸਾਹਿਬ ਨੇ ਭਾਵੇਂ ਖਤਮ ਕਰਨ ਕੀਤਾ ਆ, ਪਰ ਉਸ ਤੋਂ ਬਾਅਦ ਜਿੰਨੀਆਂ ਵੀ ਸਾਡੀਆਂ ਤਵਾਰੀਖ ਗੁਰੂ ਖਾਲਸਾ ਲਿਖੀ ਗਈ ਹੈ, ਸੂਰਜ ਪ੍ਰਕਾਸ਼ ਗ੍ਰੰਥ ਹੈ ਜਾਂ ਸੁੱਖਾ ਸਿੰਘ ਮਤਾਬ ਸੁੱਖਾ ਸਿੰਘ ਦਾ, ਭਾਈ ਸੁੱਖਾ ਸਿੰਘ ਦਾ ਦਸਮ ਪਾਤਸ਼ਾਹ ਦਾ ਗੁਰਬਿਲਾਸ ਪਾਤਸ਼ਾਹ ਦਸਵੀਂ ਹੈ, ਛੇਵੇਂ ਪਾਤਸ਼ਾਹ ਦਾ ਗੁਰਬਿਲਾਸ ਪਾਤਸ਼ਾਹ ਦਸਵੀਂ ਹੈ, ਉਹਦੇ ਵਿੱਚ ਜਿਵੇਂ ਸਿੰਘਾਂ ਨੂੰ ਸੰਬੋਧਨ ਕੀਤਾ ਗਿਆ, ਉੱਥੇ ਵੀ ਉਹਨਾਂ ਦੇ ਜਾਤੀ ਨਾਂ ਲਏ ਗਏ ਹੈ।
ਅੱਛਾ, ਲਏ ਗਏ।
ਜਿਵੇਂ ਸੁੱਖਾ ਸਿੰਘ ਤੇ ਮਤਾਬ ਸਿੰਘ, ਮਤਾਬ ਸਿੰਘ ਨੂੰ ਭੰਗੂ ਲਿਖਿਆ, ਸੁੱਖਾ ਸਿੰਘ ਨੂੰ ਰਾਮਗੜੀਆ ਲਿਖਿਆ ਨਾਲ, ਵੀ ਉਹ ਤਰਖਾਣਾ ਚੋਂ ਪੈਦਾ ਹੋਇਆ। ਇਹ ਸਾਡੇ ਲਿਖਤਾਂ 'ਚ ਹੈਗਾ ਤੇ ਇਹ ਗੱਲਾਂ ਸਹੀ ਹੈ, ਪਰ ਉਹ ਇਹ ਗੱਲਾਂ ਜ਼ਰੂਰ ਸੀ ਕਿ ਇੱਕ ਉਹ ਯਾਦਾਸ਼ਤ ਵਾਸਤੇ ਸੀ, ਪਰ ਸੁੱਖਾ ਸਿੰਘ ਦੇ ਨਾਲ ਜਾਂ ਮਤਾਬ ਸਿੰਘ ਦੇ ਨਾਲ ਕਿਸੇ ਨੇ ਹੇਰਫੇਰ ਨਹੀਂ ਕੀਤਾ ਕਿ ਮਤਾਬ ਸਿੰਘ ਨੂੰ ਕਿਸੇ ਨੇ ਵੱਡਾ ਰੱਖਿਆ ਤੇ ਸੁੱਖਾ ਸਿੰਘ ਨੂੰ ਛੋਟਾ ਰੱਖਿਆ। ਹੁਣ ਅੱਜ ਦੀ ਤਰੀਕ 'ਚ ਜਨਰਲ ਬੈਦਿਆਂ ਨੂੰ ਮਾਰਨ ਵਾਲੇ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ, ਉਹ ਵੀ ਦੋ ਕਾਸਟਾਂ ਨਾਲ ਸੰਬੰਧਿਤ ਹੈ। ਹਰਜਿੰਦਰ ਸਿੰਘ ਜਿੰਦਾ ਗਦਲੀ ਦਾ ਜੱਟ ਹੈ ਤੇ ਸੁਖਦੇਵ ਸਿੰਘ ਸੁੱਖਾ ਗੰਗਾਨਗਰ ਰਾਜਸਥਾਨ ਦਾ ਕਰਨਪੁਰ ਤੋਂ ਉਹਦਾ ਅੱਗੇ ਪਿੰਡ ਹੈ, ਉਹ ਸੈਣੀ ਬਰਾਦਰੀ ਨਾਲ ਸੰਬੰਧਿਤ ਰੱਖ ਸੰਬੰਧ ਰੱਖਦੇ ਨੇ। ਇਹ ਹਮੇਸ਼ਾ ਹੀ ਗੱਲਾਂ ਚੱਲਦੀਆਂ ਆਈਆਂ। ਸ਼ਹੀਦ ਬੇਅੰਤ ਸਿੰਘ ਦਾ ਵੀ ਤੁਹਾਨੂੰ ਪਤਾ ਆ, ਸਤਵੰਤ ਸਿੰਘ ਦਾ ਵੀ ਪਤਾ ਤੇ ਕੇਹਰ ਸਿੰਘ ਦਾ ਵੀ ਪਤਾ ਕਿ ਇੰਦਰਾ ਗਾਂਧੀ ਨੂੰ ਮਾਰਨ ਵਾਲਿਆਂ ਦਾ ਕੀ ਹੈ। ਉਹ ਤੋਂ ਬਾਅਦ ਇਹ ਗੱਲ ਨਹੀਂ ਹੈਗੀ ਕਿ ਉਹਨਾਂ ਨੇ ਕੁਰਬਾਨੀਆਂ ਪਿੱਛੇ ਰਹੀਆਂ। ਮੇਰਾ ਇੱਕ ਵੱਡਾ ਦੋਸਤ ਹੈ, ਮੈਂ ਆਪਦੀ ਆਪਦੀ ਵੀ ਗੱਲ ਹੈ, ਬਲਵੀਰ ਸਿੰਘ ਵੀਰੇ ਨੇ, ਜਿਹਨੂੰ ਭੂਤਨਾ ਵੀ ਕਹਿੰਦੇ ਆ, ਉਹਦੀ ਕਿੱਡੀ ਵੱਡੀ ਕੁਰਬਾਨੀ ਹੈ, ਤੋ ਉਹ ਵੀ ਇੱਕ ਰੰਗਰੇਟੇ ਕਾਸਟ 'ਚ ਉੱਠ ਕੇ ਆਇਆ। ਇਹ ਗੱਡਾਂ ਗੱਲਾਂ ਬਹੁਤ ਵੱਡੀਆਂ, ਪਰ ਉਹਨਾਂ ਦੇ ਨਾਂ ਨਾਲ ਨਾਲ ਚੱਲਦੀ ਜ਼ਰੂਰ ਹੈ, ਕਿਉਂਕਿ ਭਾਈ ਜੈਤੇ ਨੂੰ ਵੀ ਰੰਗਰੇਟਾ ਮੰਨ ਲਿਆ ਸੀ ਕਲਗੀਧਰ ਪਾਤਸ਼ਾਹ ਨੇ, ਕਿਹਾ ਰੰਗਰੇਟਾ ਗੁਰੂ ਕਾ ਬੇਟਾ, ਆਪਣੀ ਛਾਤੀ ਨਾਲ ਲਾਇਆ, ਉਹਨੂੰ ਰੰਗਰੇਟਾ ਕਿਹਾ, ਪਰ ਆਪਣਾ ਬੇਟਾ ਵੀ ਕਿਹਾ। ਇਹ ਗੱਲ ਪੱਕੀ ਸੀ। ਉਹਦਾ ਵਿਆਹ ਵੀ ਕਲਗੀਧਰ ਪਾਤਸ਼ਾਹ ਨੇ ਸੰਧੂ ਜੱਟਾਂ ਦੀ ਕੁੜੀ ਨਾਲ, ਮਾਤਾ ਰਾਜ ਕੌਰ ਨਾਲ ਕੀਤਾ ਸੀ। ਇਹ ਵੀ ਗੱਲ ਸਪਸ਼ਟ ਹੈ, ਇਹ ਸਿੱਖ ਹਿਸਟਰੀ 'ਚ ਹੈ। ਪਰ ਇਹ ਗੱਲ ਜ਼ਰੂਰ ਸੀ ਕਿ ਇਹਨਾਂ ਨੂੰ giani harpreet singh ਜੇ ਇੱਕ ਪੜ੍ਹਿਆ ਲਿਖਿਆ ਸੀ, ਉਹ ਸਿੱਖੀ ਦੀ ਗੱਲ ਕਰਦਾ ਸੀ, ਉਹਨੂੰ ਪਤਾ ਸੀ ਇਹ ਸੰਬੰਧਾਂ ਦੀ, ਕਿਸੇ ਦੀ ਕਿਸੇ ਨਾਲ ਤੁਸੀਂ ਦੋਸ਼ ਨਹੀਂ ਲਾ ਸਕਦੇ ਕਿ ਫਲਾਣੇ ਦੇ ਫਲਾਣੇ ਨਾਲ ਸੰਬੰਧ ਹੈ, ਸਾਰੇ ਇੱਕ ਦੂਜੇ ਦੇ ਦੋਸਤ ਮਿੱਤਰ ਨੇ।
ਇਹੀ ਗੱਲ ਮੈਂ ਤੇ ਆਉਣ ਲੱਗਿਆ ਸੀਗਾ ਵੀ ਜਿਹੜਾ ਸਿਆਸੀ ਤੌਰ ਦੇ ਉੱਤੇ ਇਸ ਚੀਜ਼ ਦਾ ਬੜਾ ਚਰਚਾ ਹੋਇਆ, ਉਹ ਵੀਡੀਓ 'ਚ ਵੀ ਅਸੀਂ ਦੇਖਿਆ, ਉਹ ਕਹਿੰਦੇ ਹਾਂ ਮੈਂ ਕਰਦਾ ਗੱਲ, ਹਾਲਾਂਕਿ ਉਹਨਾਂ ਨੇ ਕਿਹਾ, ਕਹਿੰਦੇ ਵੀ ਸੁਭਾਇਕੀ ਤੌਰ ਤੇ ਜਦ ਹਟੂਗਾ ਹੀ ਨਹੀਂ ਬੰਦਾ, ਕਹਿੰਦੇ ਮੈਂ ਕਹਿ ਵੀ ਦਿੱਤੀ ਤੇ ਕਹਿੰਦੇ ਇਹ 'ਚ ਇਤਰਾਜ਼ ਵੀ ਨਹੀਂ। ਤੁਹਾਨੂੰ ਲੱਗਦਾ ਵੀ ਜਿਹੜੇ ਏਡੇ ਵੱਡੇ ਅਹੁਦਿਆਂ ਤੇ ਬੈਠੇ ਹੋਣ ਤੇ ਖਾਸ ਕਰਕੇ ਜਿਸ ਪਾਰਟੀ ਨੂੰ ਲੈ ਕੇ ਬਹੁਤ ਕਿੰਤੂ ਪਰੰਤੂ ਪੂਰੀ ਸਿੱਖ ਕੌਮ 'ਚ ਹੋਵੇ, ਉਹਨਾਂ ਦੇ ਆਗੂਆਂ ਦੇ ਨਾਲ ਗੱਲਾਂ ਕਰਨੀਆਂ ਜਾਂ ਉਹਨਾਂ ਦੇ ਨਾਲ ਸੰਬੰਧ ਰੱਖਣਾ ਇਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਵੀ ਇਹ ਠੀਕ ਹੈ, ਗਲਤ ਹੈ, ਜਾਂ ਇਹ ਹੈ ਵੀ ਠੀਕ ਆਮ ਜਦੋਂ ਬੰਦਾ, ਕਿਉਂਕਿ ਉਹਨਾਂ ਨੇ ਇਹ ਵੀ ਜ਼ਿਕਰ ਕਰਿਆ, ਕਹਿੰਦੇ ਵੀ ਜਦੋਂ ਸੋਸ਼ਲੀ ਲਾਈਫ ਜਿਉਂਦੇ ਆ ਤਾਂ ਉਹਦੇ ਵਿੱਚ ਹਰੇਕ ਨੂੰ ਮਿਲਣਾ ਗਿਲਣਾ ਪੈਂਦਾ।
ਦੇਖੋ, ਜਦੋਂ ਸੋਸ਼ਲ ਲਾਈਫ ਤੁਸੀਂ ਜੀਂਦੇ ਆ,
ਹੂੰ
ਗੁਰਦੁਆਰਾ ਰਵਾਲਸਰ ਹੈ ਜਿਹੜਾ, ਉਹ ਮੰਡੀ ਤੋਂ ਵੀ ਚੌਵੀ ਪੱਚੀ ਕਿਲੋਮੀਟਰ ਅੱਗੇ ਪਹਾੜੀ ਤੇ ਹੈ।
ਹੂੰ
ਕਲਗੀਧਰ ਪਾਤਸ਼ਾਹ ਉੱਥੇ ਬਾਈ ਧਾਰ ਦੇ ਰਾਜਿਆਂ ਨੂੰ ਮਿਲਣ ਵੀ ਗਏ, ਉੱਥੇ ਉਹਨਾਂ ਨਾਲ ਗੱਲ ਵੀ ਹੋਈ ਉਹਨਾਂ ਦੀ ਬਹਿ ਕੇ।
ਹੂੰ
ਲੇਕਿਨ ਉੱਥੇ ਲੜਾਈ ਵਾਲਾ ਮਾਹੌਲ ਇਹੋ ਜਿਹਾ ਬਣ ਗਿਆ ਸੀ ਤੇ ਗੁਰੂ ਸਾਹਿਬ ਨੇ ਸੇਫਟੀ ਵੀ ਰੱਖੀ ਹੋਈ ਸੀ, ਕਿਉਂਕਿ ਉਹ ਪਹਾੜੀ ਵਾਲੇ ਪਾਸੇ ਆਪ ਬੈਠੇ ਸੀ, ਦੂਜੇ ਪਾਸੇ ਸਾਰਾ ਮੈਦਾਨ ਸੀ।
ਹੂੰ ਹੂੰ
ਤੇ ਕਹਿੰਦੇ ਜੇ ਸਾਨੂੰ ਲੜਾਈ ਵੀ ਲੜਨੀ ਪਈ ਤਾਂ ਉਹਨਾਂ ਨੇ ਸਿੰਘ ਪਹਾੜੀ ਦੇ ਉੱਤੇ ਤੱਕ ਚਾੜੇ ਹੋਏ ਸੀ ਆਪਦੇ, ਵੀ ਜੇ ਸਾਨੂੰ ਇੱਥੇ ਵੀ ਲੜਾਈ ਲੜਨੀ ਪੈਗੀ ਤੇ ਅਸੀਂ ਲੜਾਈ ਲੜਾਂਗੇ।
ਹੂੰ
ਪਰ ਇਹ ਗੱਲ ਨਹੀਂ ਹੈਗੀ, ਗੁਰੂ ਸਾਹਿਬ ਦਾ ਤਾਂ ਮਲੇਰਕੋਟਲੇ ਦੇ ਜਦੋਂ ਹਾਅ ਦਾ ਨਾਰਾ ਮਾਰਿਆ ਤੇ ਅੱਜ ਤੱਕ ਮਲੇਰਕੋਟਲਾ ਬਸ ਰਿਹਾ, ਪੰਜਾਬ 'ਚ ਹੀ ਬਸ ਰਿਹਾ।
ਹੂੰ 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 ਹੂੰ
ਤੇ ਸ਼ੇਰਗਾਂ ਦੀ ਗੱਲ ਕੀਤੀ ਹੈ, ਇਹਦਾ ਮਤਲਬ ਇਹ giani harpreet singh ਦੇ ਕਿਸੇ ਵੀ ਰਾਜਸੀ ਪਾਰਟੀ ਦੇ ਕਿਸੇ ਬੰਦੇ ਨਾਲ ਉਹਦੀ ਗੱਲਬਾਤ ਹੋਣੀ ਹੈ, ਪਿਆਰ ਹੋਣਾ ਜਾਂ ਤੁਹਾਡੀ ਉਹਦੇ ਨਾਲ ਕੋਈ ਮੇਲ ਮਿਲਾਪ ਹੋਣਾ, ਇਹ ਕੋਈ ਨਜਾਇਜ਼ ਨਹੀਂ ਹੈਗਾ।
ਹੂੰ ਹੂੰ ਹੂੰ
ਅਸੀਂ ਉੱਥੇ ਸਿਧਾਂਤ ਦੇਖਣੇ ਹੈ, ਗੱਲ ਤਾਂ ਕਿਸੇ ਨਾਲ ਵੀ ਹੋ ਸਕਦੀ।
ਹੂੰ
ਜੇ ਗੁਰੂ ਸਾਹਿਬ, ਇਹਦਾ ਮਤਲਬ ਕਲਗੀਧਰ ਪਾਤਸ਼ਾਹ ਨੂੰ ਜਦੋਂ ਜ਼ਫਰਨਾਮਾ ਲਿਖਿਆ ਕਿ ਭਾਈ ਦਇਆ ਸਿੰਘ ਨੂੰ ਤੇ ਭਾਈ ਧਰਮ ਸਿੰਘ ਨੂੰ ਔਰੰਗਜ਼ੇਬ ਕੋਲ ਨਹੀਂ ਭੇਜਿਆ ਔਰੰਗਾਬਾਦ, ਉੱਥੇ ਜਾ ਕੇ ਉਹਨਾਂ ਜਦੋਂ ਜ਼ਫਰਨਾਮਾ ਪੜ੍ਹਿਆ ਤਾਂ ਉਹ ਮਰਿਆ।
ਹੂੰ ਹੂੰ
ਇਹ ਗੱਲਾਂ ਤਾਂ ਦੇਖੋ ਗੱਲਬਾਤ ਚੱਲਦੀ ਹੋ ਰਹਿੰਦੀ ਹੈ, ਹੋ ਸਕਦਾ ਕੋਈ ਕਿਸੇ ਕਿਸੇ ਗੱਲ ਤੇ ਉਹ ਇਹਦੇ ਨਾਲ ਗੱਲ ਵੀ ਕਰਦੇ ਹੋਣ, ਕੋਈ ਗੱਲ ਚੱਲਦੀ ਵੀ ਹੋਵੇ ਵੀ ਤੁਸੀਂ ਜਥੇਦਾਰ ਜੀ ਆਹ ਕਰੋ, ਜਥੇਦਾਰ ਜੀ ਆਹ ਨਾ ਕਰੋ।
ਹੂੰ ਹੂੰ
ਕੋਈ ਦੇਖੋ ਪੰਜਾਬ ਨੂੰ ਬਚਾਉਣ ਦਾ ਕੋਈ ਬਾਦਲ ਪਰਿਵਾਰ ਨੇ ਜਾਂ ਬਾਦਲ ਦੀ ਪਾਰਟੀ ਨੇ ਠੇਕਾ ਨਹੀਂ ਚੁੱਕਿਆ ਹੋਇਆ, ਇਹ ਸਾਰਿਆਂ ਦਾ ਫਰਜ਼ ਬਣਦਾ।
ਹੂੰ ਹੂੰ
ਇੱਕੇ ਇੱਕ ਧੜੇ ਨੂੰ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ। ਜਿਨ੍ਹਾਂ ਨੇ ਪੰਥ ਲਈ ਕੁਰਬਾਨੀਆਂ ਕੀਤੀਆਂ ਉਹ ਤਾਂ ਕਿਸੇ ਧੜੇ 'ਚ ਗਏ ਹੀ ਨਹੀਂ, ਆਪਦੇ ਆਪਦੇ ਘਰੇ ਬੈਠੇ ਨੇ।
ਹੂੰ ਹੂੰ ਹੂੰ
ਸਭ ਤੋਂ ਵੱਧ ਜੇਲ੍ਹ ਕੱਟਣ ਵਾਲਿਆਂ 'ਚ ਭਾਈ ਲਾਲ ਸਿੰਘ ਅਕਾਲਗੜ੍ਹ ਵਾਲੇ ਬੈਠੇ ਆ, ਉਹ ਆਪਦੇ ਘਰੇ ਬੈਠੇ, ਕਿਸੇ ਪਾਰਟੀ 'ਚ ਨਹੀਂ ਹੈਗੇ।
ਹੂੰ
ਦਇਆ ਸਿੰਘ ਲਾਹੌਰੀਆ ਜੇ ਹੁਣ ਛੁੱਟ ਕੇ ਆਇਆ, ਉਹ ਕਿਸੇ ਪਾਰਟੀ 'ਚ ਨਹੀਂ ਗਿਆ।
ਹੂੰ
ਉਹ ਤੋਂ ਬਾਅਦ ਹਰਨੇਕ ਸਿੰਘ ਪਾਪਾ ਆਪਦੇ ਘਰੇ ਬੈਠਾ, ਹਰਪਾਲ ਸਿੰਘ ਚੀਮੇ ਹੋਣੀ ਅਮਰੀਕਾ ਤੋਂ ਆਏ, ਹੋਰ ਬਹੁਤ ਆਏ ਆ, ਭਾਈ ਦਲਜੀਤ ਸਿੰਘ ਹੋਣੀ ਆਪਦੇ ਘਰੇ ਬੈਠੇ ਨੇ।
ਹੂੰ ਹੂੰ
ਅਸੀਂ ਪੰਥ ਲਈ ਕੁਰਬਾਨੀਆਂ ਕੀਤੀਆਂ, ਨਾ ਕਿ ਇਸ ਪਾਰਟੀ ਲਈ ਕੀਤੀਆਂ। ਤੇ ਇਹਨਾਂ ਦਾ ਕੋਈ ਅਕਾਲੀ ਦਲ ਨੂੰ ਪਿਛਲੇ ਪੰਜਾਹ ਸਾਲਾਂ ਚੋਂ ਕੋਈ ਪੰਥ ਦੀ ਜਿਹਨੂੰ ਪਾਰਟੀ ਕਹਿ ਰਹੇ ਹੈ, ਕੋਈ ਪ੍ਰਾਪਤੀ ਤਾਂ ਦੱਸ ਦਿਓ।
ਹੂੰ ਹੂੰ ਫਿਰ ਫਿਰ ਹੁਣ ਹੁਣ ਵੈਸੇ ਅੱਗੇ ਦੀ ਜੇ ਦੇਖਿਆ ਜਾਵੇ ਕੀ ਦੇਖਦੇ ਹੋ ਤੁਸੀਂ ਗਿਆਨੀ ਹਰਪ੍ਰੀਤ ਹੋਰਾਂ ਅੱਗੇ, ਕਿਉਂਕਿ ਜਿਵੇਂ ਮਨਜਿੰਦਰ ਸਿਰਸਾ ਨੂੰ ਉਹਨਾਂ ਨੇ ਪਾਇਆ ਸਰੋਪਾ, ਉਦੋਂ ਬਾਅਦ ਚ ਉਹ ਵੀ ਫੋਟੋ ਬਹੁਤ ਵਾਇਰਲ ਹੋਈ। ਫਿਰ ਨਾਲ ਹੀ ਜੇ ਕਿਹਾ ਜਾਵੇ ਕਿ ਅੱਗੇ ਦੀ ਆਉਂਦੇ ਦਿਨਾਂ ਦਾ ਲੱਗਦਾ ਤੁਹਾਨੂੰ ਕਿ ਉਹ ਵੀ ਕਿਸੇ ਪਾਸੇ, ਹਾਲਾਂਕਿ ਉਹਨਾਂ ਨੇ ਕਹਿ ਤਾ ਮੈਂ ਚੋਣ ਵਗੈਰਾ ਨਹੀਂ ਲੜਨੀ ਹੈਗੀ ਕੋਈ ਵੀ ਹੈ, ਪਰ ਉਹਨਾਂ ਦਾ ਖਿਤਾਬ ਜਾਂ ਕਹੀਏ ਕਿ ਉਹਨਾਂ ਦਾ ਮਾਨ ਸਨਮਾਨ ਤਾਂ ਗਿਆਨੀ ਜੀ ਹੋਰਾਂ ਦਾ ਉਸੇ ਤਰ੍ਹਾਂ ਦਾ ਬਰਕਰਾਰ ਰਹੂਗਾ?
ਦੇਖੋ, ਉਸੇ ਤਰ੍ਹਾਂ ਬਰਕਰਾਰ ਇਸ ਕਰਕੇ ਰਹਿ ਸਕਦਾ, ਗਿਆਨੀ ਗੁਰਮੁਖ ਸਿੰਘ ਮੁਸਾਫਰ ਅਕਾਲ ਤਖਤ ਦਾ ਜਥੇਦਾਰ ਰਿਹਾ, ਉਹਦਾ ਨਾਂ ਹੈ ਬਕਾਇਦਾ ਉੱਥੇ, ਉਹ ਪੰਜਾਬ ਦਾ ਸੀ ਐਮ ਵੀ ਰਿਹਾ।
ਹੂੰ
ਇਸ ਕਰਕੇ giani harpreet singh ਦੇ ਪ੍ਰਤੀ ਮੇਰੀ ਤਾਂ ਇਹ ਭਾਵਨਾ ਆ ਕਿ ਜਿਹੜੀ ਮੇਰਾ ਖਿਆਲ ਹੈ ਸੱਤ ਮੈਂਬਰੀ ਹੁਣ ਕਮੇਟੀ ਬਣੀ ਹੋਈ ਹੈ, ਜਿਹੜੇ ਉਹਦੇ ਵਿੱਚ ਦੂਜੇ ਧੜੇ ਦੇ ਨੇ, ਜਿਵੇਂ ਮਨਪ੍ਰੀਤ ਸਿੰਘ ਅਯਾਲੀ ਹੈ, ਸੰਤਾ ਸਿੰਘ ਮਹਿਦਪੁਰੀ ਹੈ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜੀ ਹੈ ਜਾਂ ਹੋਰ ਨੇ ਜਿਹੜੇ ਵੀ ਉਸ ਦੇ ਚ ਹੈਗੇ ਆ, ਮੇਰਾ ਖਿਆਲ ਹੈ ਉਹਨਾਂ ਨੂੰ ਹੁਣ ਕੋਈ ਵੀ ਮੀਟਿੰਗ ਉਹ ਸੱਤ ਮੈਂਬਰੀ ਦੀ ਕਰਨੀ ਹੋਣੀ ਚਾਹੀਦੀ।
ਹੂੰ
ਇਸ ਕਰਕੇ ਉਹਨਾਂ ਨੂੰ ਸਿੱਧਾ ਦਾ ਸਿੱਧਾ ਹੀ ਇਹ ਚੈਲੰਜ ਕਰ ਦੇਣਾ ਚਾਹੀਦਾ। ਉਹ ਅਕਾਲ ਤਖਤ ਦੇ ਅਧੀਨ ਹੀ ਹੈ ਸਾਰਾ ਕੁਝ। ਜਦੋਂ ਉਹ ਨਹੀਂ ਉਹਨਾਂ ਦੀ ਗੱਲ ਪੁੱਛ ਸੁਣਦੇ, ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਹੈ ਉਹ ਨਹੀਂ ਜਦੋਂ ਗੱਲ ਸੁਣਦੀ, ਉਹ ਸਿੱਧਾ giani harpreet singh ਨੂੰ ਅਕਾਲੀ ਦਲ ਦਾ ਪ੍ਰਧਾਨ ਅਨਾਉਂਸ ਕਰਨ ਤੇ giani harpreet singh ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਖੜਾ ਕਰਨ। ਉਹਦੇ ਨਾਲ ਫਾਇਦਾ ਇਹ ਹੋਊਗਾ ਕਿ ਇਸ ਵੇਲੇ ਜੇ ਉਹਨਾਂ ਨੇ ਜੱਟ ਦੀ ਤੇ ਐਸਸੀ ਦੀ ਉਹ ਗੱਲ ਰੱਖੀ ਹੈ, ਇਸ ਵੇਲੇ ਮਸਲਾ ਇਹ ਹੈ ਕਿ ਪੰਜਾਬ 'ਚ ਜਿਹੜੀ ਵੋਟ ਵੋਟ ਪਾਪੂਲੇਸ਼ਨ ਹੈ ਉਹ ਚੌਂਤੀ ਪਰਸੈਂਟ ਇਸ ਵੇਲੇ ਐਸਸੀ ਕੈਟਾਗਰੀ ਦੀ ਹੈ, ਤੇ ਜੇ ਅਸੀਂ ਜਨਰਲ ਕਾਸਟ ਦੇਖਦੇ ਹਾਂ, ਜੱਟਾਂ ਦੀ ਵੋਟ ਸਿਰਫ ਪੰਜਾਬ 'ਚ ਅਠਾਰਾਂ ਪਰਸੈਂਟ ਰਹਿ ਗਈ, ਅਠਾਰਾਂ ਪਰਸੈਂਟ ਦੀ ਆਬਾਦੀ ਹੈ ਤੇ VOTING ਹੈ, ਤੇ ਉਹ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ? ਤੇ ਬਾਕੀ ਜਨਰਲ ਵੋਟ ਤਾਂ ਕਿੰਨੀ ਕੁ ਜਾਂਦੀ ਹੈ ਤੇ ਬਾਕੀ ਬੀਸੀ ਵੀ ਹੈਗੀ, ਹੋਰ ਕਾਸਟਾਂ ਵੀ ਹੈਗੀਆਂ।
ਤੁਸੀਂ ਕਹਿੰਦੇ ਹੋ ਵੀ ਸਿਆਸੀ ਦਾਅ ਖੇਡ ਦੇਣਾ ਚਾਹੀਦਾ।
ਇਹ ਸਿਆਸੀ ਦਾਅ ਖੇਡ ਲੈਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਇਹ ਵੀ ਦੋਸ਼ ਲਾ ਰਹੇ ਨੇ, ਕਹਿੰਦੇ ਨੇ ਕਿ ਮਾਝੇ ਦੇ ਇਲਾਕੇ ਚੋਂ ਕ੍ਰਿਸਚੀਅਨ ਬਣ ਰਹੇ ਨੇ ਜਾਂ ਹੋਰ ਧਰਮਾਂ 'ਚ ਜਾ ਰਹੇ ਨੇ, ਉਹ ਸਾਰੇ ਵਾਪਸ ਆ ਜਾਣਗੇ ਜੇਕਰ giani harpreet singh ਅਕਾਲੀ ਦਲ ਦਾ ਪ੍ਰਧਾਨ ਬਣ ਜਾਂਦਾ ਤੇ ਉਹ ਵਧੀਆ ਬੰਦਿਆਂ ਨੂੰ ਟਿਕਟਾਂ ਦੇਵੇਗਾ, ਆਉਣ ਵਾਲੇ ਸਮੇਂ 'ਚ ਐਮ ਐਲ ਏ ਬਣਨਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਨਗੇ। ਤੇ ਇਹ ਜਿਹੜਾ ਇਹ ਮਤਲਬ ਇਸ ਵੇਲੇ ਬਾਦਲ ਐਂਡ ਲਾਣਾ ਆ, ਇਹਦੀ ਕੰਪਨੀ ਹੈ, ਇਹ ਕੰਪਨੀ ਨੂੰ ਆਪਾਂ ਮਾਰ ਤਾਂ ਹੀ ਦੇ ਸਕਦੇ। ਫਿਰ ਇਹ ਮਹੰਤ ਸੇਵਾਦਾਸ ਵਾਂਗੂ ਜਿਵੇਂ ਉਹਦਾ ਇੱਕ ਮਾਸਟਰ ਤਾਰਾ ਸਿੰਘ ਅਕਾਲੀ ਦਲ ਬਣਾਇਆ ਹੋਇਆ ਸੀ ਉਹਨੇ, ਉਹ ਫਿਰ ਟਾਂਗੇ ਜੋਗਾ ਹੀ ਰਹਿ ਗਿਆ ਸੀ, ਤੇ ਬਾਦਲ ਦਲ ਫਿਰ ਟਾਂਗੇ ਜੋਗਾ ਹੀ ਰਹਿ ਜਾਏਗਾ ਆਉਣ ਵਾਲੇ ਸਮੇਂ 'ਚ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜੇ ਅਕਾਲੀ ਦਲ ਇਹ ਬਾਕੀ ਜਿਹੜੇ ਵਿਰੋਧੀ ਨੇ ਜਿੰਨੇ, ਇਹ ਪਿੱਛੇ ਹਟ ਜਾਣ, ਇਹ ਪਿੱਛੇ ਹਟ ਕੇ giani harpreet singh ਨੂੰ ਬਣਾਉਣ ਤੇ ਹਰਪ੍ਰੀਤ ਸਿੰਘ ਚੋਣ ਕਰੇ ਕਿ ਜਿਹੜੇ ਬੰਦੇ ਵਧੀਆ ਲਿਆਉਣੇ ਨੇ ਉਹਨਾਂ ਪਰਿਵਾਰਾਂ 'ਚੋਂ ਲਿਆਂਦੇ ਜਾ ਸਕਦੇ ਆ, ਜਿਹੜੇ ਕਿ ਬਾਗੀ ਜਾਂ ਦਾਗੀ ਜਾਂ ਜੋ ਵੀ ਹੈਗੇ ਨੇ ਉਹਨਾਂ ਨੂੰ ਪਿੱਛੇ ਹਟਾਉਣ, ਉਹਨਾਂ ਦੇ ਪਰਿਵਾਰਾਂ 'ਚੋਂ ਜਾਂ ਹੋਰ ਬੰਦੇ ਵਧੀਆ ਲਿਆ ਕੇ ਅਕਾਲੀ ਦਲ ਖੜਾ ਕਰਨ। ਇਹ ਬਹੁਤ ਵੱਡੀ ਗੱਲ ਹੈ ਕਿ ਜੇ ਅੱਜ ਦੀ ਤਰੀਕ 'ਚ ਆਪਾਂ ਪੰਜਾਬ ਨੂੰ ਬਚਾਉਣਾ, ਪੰਥ ਦੇ ਨਾਲ ਖੜਨਾ, ਤੇ ਪੰਥ ਨੇ ਕਦੇ ਵੀ ਕਿਸੇ ਕੀਮਤ ਤੇ ਹੁਣ ਜਿਹੜੀ ਬਾਦਲ ਐਂਡ ਕੰਪਨੀ ਹੈ ਇਹਨੂੰ ਵੋਟਾਂ ਨਹੀਂ ਪਾਉਣੀਆਂ। ਇਹ ਗੱਲ ਸਪਸ਼ਟ ਹੈ। ਇਹ ਉਹ ਕੰਧ ਤੇ ਪੜ੍ਹਿਆ ਲਿਖ ਲੈਣ, ਜੋ ਮਰਜ਼ੀ ਕਰ ਲੈਣ, ਭਾਵੇਂ ਆਪਦੀਆਂ ਪਰਚੀਆਂ ਬਣਾਈ ਜਾਣ, ਜੋ ਮਰਜ਼ੀ ਕਰੀ ਜਾਣ। ਇਹ ਸਾਰੇ ਪਿੱਛੇ ਸਾਜ਼ਿਸ਼ ਦੇ ਪਿੱਛੇ ਚਾਰ ਬੰਦਿਆਂ ਨੇ ਸਭ ਤੋਂ ਵੱਡਾ sukhbir singh badal ਦਾ ਨੁਕਸਾਨ ਕਰਿਆ, ਜਿਹਦੇ 'ਚ ਇੱਕ ਨੰਬਰ ਤੇ ਡਾਕਟਰ ਦਲਜੀਤ ਸਿੰਘ ਚੀਮਾ, ਦੂਜੇ ਤੇ ਮਹੇਸ਼ਿੰਦਰ ਸਿੰਘ ਗਰੇਵਾਲ ਲੁਧਿਆਣੇ ਵਾਲਾ, ਤੀਜੇ ਤੇ ਬੰਟੀ ਰਮਾਣਾ ਤੇ ਰੋਜੀ ਬਰਕੰਦੀ। ਇਹ ਚਾਰ ਬੰਦੇ ਆਉਂਦੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਕਰਿਆ ਕਿ ਉਹਨਾਂ ਆਪਾਂ ਵੀਡੀਓ ਜਿਹੜੀ ਦੇਖੀ ਹੈ, ਜਦੋਂ ਸੁਖਬੀਰ ਕਹਿ ਰਿਹਾ ਕਿ ਮੈਂ ਆਪਣੀ ਝੋਲੀ 'ਚ ਪਾਇਆ ਸਾਰਾ ਕੁਝ, ਵੀ ਮੈਂ ਤਾਂ ਕੋਈ ਗਲਤੀ ਕਰੀ ਹੋ ਨਹੀਂ ਸੀ ਹੈਗੀ, ਉਹ ਵੀਡੀਓ ਵੀ ਉਹਨਾਂ ਦੇ ਘਰਾਂ 'ਚ ਹੀ ਬਣੀ ਹੋਈ ਸੀ, ਉੱਥੋਂ ਹੀ ਸਾਰਾ ਕੁਝ ਰਿਲੀਜ਼ ਹੋਇਆ, ਆਪਾਂ ਸਾਰਿਆਂ ਨੇ ਦੇਖਿਆ। ਇਸ ਕਰਕੇ ਆਪਾਂ ਨੂੰ ਹੁਣ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਕਿ ਇਸ ਵੇਲੇ ਇਸ ਇਸ ਪਰਿਵਾਰ ਨੇ ਜਿਹੜਾ ਉਣੰਜਾ ਪੰਜਾਹ ਸਾਲ ਰਾਜ ਕਰਨਾ ਸੀ ਉਹ ਕਰ ਲਿਆ, ਪੱਚੀ ਸਾਲ ਜਿਹੜਾ ਰਾਜ ਕਰਨਾ ਸੀ ਉਹ ਵੀ ਕਰ ਲਿਆ।
ਹੂੰ
ਅਕਾਲੀ ਦਲ ਦੀ ਪ੍ਰਧਾਨਗੀ ਉਹ ਉੱਨੀ ਸੌ ਪਝੱਤਰ ਤੋਂ ਲੈ ਕੇ ਅਕਾਲੀ ਦਲ ਤੇ ਕਾਬਜ਼ ਸੀ ਤੇ ਦੋ ਹਜ਼ਾਰ ਪੱਚੀ ਚ ਆ ਕੇ ਅੱਜ ਉਹ ਖਤਮ ਹੋ ਗਏ।
ਹੂੰ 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 ਠੀਕ ਹੈ।
ਇਸ ਕਰਕੇ ਇਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ, ਹੁਣ ਨਵੀਂ ਅਕਾਲੀ ਦਲ ਆਉਣਾ ਚਾਹੀਦਾ।
ਹੂੰ
ਅਸੀਂ ਤਾਂ ਕਦੇ ਦਾਅਵਾ ਹੀ ਨਹੀਂ ਕੀਤਾ, ਅਸੀਂ ਪੰਥ ਲਈ ਭਾਵੇਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਪਰ ਅਸੀਂ ਕਦੇ ਕਿਸੇ ਪਾਰਟੀ ਦੇ ਅਹੁਦੇਦਾਰ ਨਹੀਂ ਬਣੇ, ਨਾ ਅਸੀਂ ਬਣਨਾ, ਨਾ ਆਉਣ ਵਾਲੇ ਸਮੇਂ 'ਚ ਬਣਨਾ।
ਹੂੰ ਚਲੋ ਹਾਂ ਬਿਲਕੁਲ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਕਿਤੇ ਨਾ ਕਿਤੇ ਕਿਸ਼ਨ ਹੋਰਾਂ ਦਾ ਕਹਿਣਾ ਵੀ ਜੇਕਰ ਸਿਆਸੀ ਖੇਡ ਉਹਨਾਂ ਨਾਲ ਖੇਡੀ ਗਈ ਹੈ ਤਾਂ ਦਾਅ ਉਹਨਾਂ ਨੂੰ ਵੀ ਖੇਡ ਦੇਣਾ ਚਾਹੀਦਾ, ਕਿਉਂਕਿ ਉਹਨਾਂ ਲਵੇ ਇੱਕ ਵੱਡੀ ਓਪਰਚੁਨਿਟੀ ਇਹ ਹੈਗੀ ਹੈ ਕਿ ਜਿਹੜੇ ਬਹੁਤ ਸਾਰੇ ਲੋਕ ਅਕਾਲੀ ਦਲ ਤੋਂ ਨਾਰਾਜ਼ ਚੱਲ ਰਹੇ ਨੇ ਉਹ ਉਹਨਾਂ ਦਾ ਸਾਥ ਦੇਣਗੇ। ਪਰ ਦੂਜੇ ਪਾਸੇ ਗਿਆਨੀ ਹਰਪ੍ਰੀਤ ਹਾਲਾਂਕਿ ਅੱਗੇ ਭਵਿੱਖ ਦੇ ਵਿੱਚ ਕੀ ਸਿਆਸਤ ਜਾਂ ਫਿਰ ਜੇ ਕਹੀਏ ਕਿ ਧਾਰਮਿਕ ਤੌਰ ਦੇ ਉੱਤੇ ਫੈਸਲਾ ਲੈਂਦੇ ਨੇ ਬਾਕੀ ਰਹੂਗਾ, ਪਰ ਇਹ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਛਵੀ ਨੂੰ ਲੈ ਕੇ ਕਦੇ ਵੀ ਕੋਈ ਵੀ ਬੰਦਾ ਬੁਰਾ ਨਹੀਂ ਸੋਚ ਸਕਦਾ, ਕਿਉਂਕਿ ਉਹਨਾਂ ਦਾ ਜਿਹੜਾ ਕਿਰਦਾਰ, ਮਾਨ ਸਨਮਾਨ ਤੇ ਉਹਨਾਂ ਦੀ ਜਿਹੜੀ ਪੜ੍ਹਾਈ ਹੈ ਉਹ ਆਖਰਕਾਰ ਕਿਤੇ ਨਾ ਕਿਤੇ ਸਿੱਖ ਪੰਥ ਦੇ ਫਾਇਦੇ ਦੇ ਲਈ ਕੰਮ ਆਈ ਹੈ, ਨਾ ਕਿ ਕਿਸੇ ਦੇ ਵਿਰੋਧ ਜਾਂ ਨੁਕਸਾਨ ਦੇ ਲਈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।